ਹਲਕਾ ਫਗਵਾੜਾ ਦੇ ਪਿੰਡ ਮੌਲੀ ਦੀ ਸਿਮਰਨਜੀਤ ਕੌਰ ਨੇ ਬਾਰ੍ਹਵੀਂ ਕਲਾਸ ਵਿੱਚੋਂ ਸਤਾਨਵੇਂ ਪੁਆਇੰਟ ਛੇ ਅੰਕ ਲੈ ਕੇ ਪੂਰੇ ਪੰਜਾਬ ਭਰ ਵਿੱਚੋਂ ਬਾਰ੍ਹਵਾਂ ਰੈਂਕ ਹਾਸਿਲ ਕੀਤਾ ਹੈ। ਬੱਚੀ ਦੀ ਇਸ ਉਪਲਬਧੀ ਨੂੰ ਲੈ ਕੇ ਜਿੱਥੇ ਪਰਿਵਾਰ ਵਿੱਚ ਖੁਸ਼ੀ ਪਾਈ ਜਾ ਰਹੀ ਹੈ, ਉੱਥੇ ਹੀ ਇਲਾਕੇ ਅਤੇ ਪਿੰਡ ਦੇ ਮੋਹਤਬਰ ਵਿਅਕਤੀਆਂ ਵੱਲੋਂ ਲੜਕੀ ਨੂੰ ਸਨਮਾਨਿਤ ਕੀਤਾ ਗਿਆ ਅਤੇ ਬੱਚੀ ਅਤੇ ਪਰਿਵਾਰ ਨੂੰ ਵਧਾਈਆਂ ਦਿੱਤੀਆਂ ਗਈਆਂ।
ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਮਾਂ ਅੰਬੇ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥੀ ਹਾਂ, ਜਿਹੜੀ ਮੇਰੀ ਮੈਰਿਟ ਲਿਸਟ ਮੇਰੇ ਪੰਜਾਬ 'ਚ ਬਾਰ੍ਹਵਾਂ ਰੰਕ ਰੈਂਕ ਆਇਆ ਹੈ ਅਤੇ ਮੇਰੇ ਅੰਕ ਕੁੱਲ ਨਾਈਨਟੀ ਸੈਵਨ ਪੁਆਇੰਟ ਸਿਕਸ ਪਰਸੈਂਟੇਜ ਆਏ ਹਨ। ਅਤੇ ਮੈਂ ਆਪਣੀ ਮਿਹਨਤ ਦਾ ਅਤੇ ਆਪਣੀ ਸਕਸੈਸ ਦਾ ਪੂਰਾ ਪੂਰਾ ਸ਼੍ਰੇਅ ਆਪਣੇ ਸਕੂਲ, ਆਪਣੇ ਸਟਾਫ, ਆਪਣੀ ਫਰੈਂਡਸ, ਆਪਣੀ ਫੈਮਿਲੀ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ ਮੈਨੂੰ ਅਤੇ ਉਹਨਾਂ ਨੇ ਮੈਨੂੰ ਅੱਗੇ ਵਧਣ ਨੂੰ। ਬੱਚਿਆਂ ਨੂੰ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਟਰੈਸ ਫਰੀ ਹੋ ਕੇ ਪੜ੍ਹੋ। ਅਗਰ ਸਟਰੈਸ ਲਓਗੇ ਫਿਰ ਕੁਛ ਨਹੀਂ ਹੋਣਾ, ਨਾ ਹੀ ਤੁਹਾਤੋਂ ਪੜ੍ਹ ਹੋਣਾ ਆ। ਅਗਰ ਤੁਸੀਂ ਇਨਵੈਸਟਡ ਹੋਵੋਗੇ ਜਿਹੜੀ ਚੀਜ਼ ਤੁਸੀਂ ਕਰ ਰਹੇ ਆ, ਤਾਂ ਹੀ ਤੁਹਾਡਾ ਵਧੀਆ ਹੋ ਪਾਊਗਾ।
ਅੱਜ ਨਗਰ ਪਿੰਡ ਮੌਲੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਸਤਨਾਮ ਸਿੰਘ ਲੰਬੜਦਾਰ ਜੀ ਦੇ ਘਰ ਅਸੀਂ ਇਕੱਠੇ ਹੋਏ ਹਾਂ। ਸਰਦਾਰ ਇੰਦਰਜੀਤ ਸਿੰਘ ਜੀ ਦੀ ਬੇਟੀ ਸਿਮਰਜੀਤ ਕੌਰ, ਜੋ ਕਿ ਬਾਰ੍ਹਵਾਂ ਸਥਾਨ ਬਾਰ੍ਹਵੀਂ ਵਿੱਚੋਂ ਪੂਰੇ ਪੰਜਾਬ ਚੋਂ ਹਾਸਲ ਕਰਕੇ ਸਾਡੀ ਧੀ ਰਾਣੀ ਪਿੰਡ ਪਿੰਡ ਦਾ ਮਾਣ ਬਣੀ ਹੈ ਔਰ ਪਿੰਡ ਮੌਲੀ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਵਧਾਈਆਂ ਦੇਣ ਸਮੁੱਚੇ ਤੌਰ ਤੇ ਪੂਰਾ ਨਗਰ, ਪਿੰਡ ਦੇ ਮੋਹਤਬਰ ਸੱਜਣ, ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ ਔਰ ਹੋਰ ਸ਼ਖਸੀਅਤਾਂ ਅੱਜ ਲੰਬੜਦਾਰ ਜੀ ਦੇ ਵਿਹੜੇ ਆਏ ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਰਾਣੀ ਜਿੱਥੇ ਪਿੰਡ ਮੌਲੀ ਦਾ ਨਾਂ ਉੱਚਾ ਕੀਤਾ ਔਰ ਪੂਰੇ ਇਲਾਕੇ ਵਾਸਤੇ ਉਹ ਪ੍ਰੇਰਨਾ ਸਰੋਤ ਬਣੇ ਹੈ ਔਰ ਬੱਚਿਆਂ ਦੇ ਜਿਹੜੇ ਆ ਪ੍ਰੇਰਨਾ ਸਰੋਤ ਬਣੇ ਆ ਔਰ ਸਾਨੂੰ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਬੱਚੀ ਸਿਮਰਜੀਤ ਕੌਰ ਹੋਰ ਵੱਡੀਆਂ ਪੁਲਾਂਘਾਂ ਪੱਟ ਕੇ ਪਿੰਡ ਮੌਲੀ ਦਾ ਨਾਂ ਪੂਰੇ ਸੰਸਾਰ ਪੱਧਰ ਤੇ ਹੋਰ ਰੋਸ਼ਨ ਕਰੇਗੀ।
ਫਗਵਾੜਾ ਤੋਂ ਯਸ਼ ਸ਼ਰਮਾ ਦੀ ਰਿਪੋਰਟ।
ਮੇਰਾ ਨਾਮ ਸਿਮਰਨਜੀਤ ਕੌਰ ਹੈ। ਮੈਂ ਮਾਂ ਅੰਬੇ ਗਰਲਸ ਸੀਨੀਅਰ ਸੈਕੰਡਰੀ ਸਕੂਲ ਦੀ ਵਿਦਿਆਰਥੀ ਹਾਂ, ਜਿਹੜੀ ਮੇਰੀ ਮੈਰਿਟ ਲਿਸਟ ਮੇਰੇ ਪੰਜਾਬ 'ਚ ਬਾਰ੍ਹਵਾਂ ਰੰਕ ਰੈਂਕ ਆਇਆ ਹੈ ਅਤੇ ਮੇਰੇ ਅੰਕ ਕੁੱਲ ਨਾਈਨਟੀ ਸੈਵਨ ਪੁਆਇੰਟ ਸਿਕਸ ਪਰਸੈਂਟੇਜ ਆਏ ਹਨ। ਅਤੇ ਮੈਂ ਆਪਣੀ ਮਿਹਨਤ ਦਾ ਅਤੇ ਆਪਣੀ ਸਕਸੈਸ ਦਾ ਪੂਰਾ ਪੂਰਾ ਸ਼੍ਰੇਅ ਆਪਣੇ ਸਕੂਲ, ਆਪਣੇ ਸਟਾਫ, ਆਪਣੀ ਫਰੈਂਡਸ, ਆਪਣੀ ਫੈਮਿਲੀ ਨੂੰ ਦੇਣਾ ਚਾਹੁੰਦੀ ਹਾਂ, ਕਿਉਂਕਿ ਉਹਨਾਂ ਨੇ ਬਹੁਤ ਸਪੋਰਟ ਕੀਤਾ ਹੈ ਮੈਨੂੰ ਅਤੇ ਉਹਨਾਂ ਨੇ ਮੈਨੂੰ ਅੱਗੇ ਵਧਣ ਨੂੰ। ਬੱਚਿਆਂ ਨੂੰ ਆਹੀ ਮੈਸੇਜ ਦੇਣਾ ਚਾਹੁੰਦੀ ਹਾਂ ਕਿ ਤੁਸੀਂ ਸਟਰੈਸ ਫਰੀ ਹੋ ਕੇ ਪੜ੍ਹੋ। ਅਗਰ ਸਟਰੈਸ ਲਓਗੇ ਫਿਰ ਕੁਛ ਨਹੀਂ ਹੋਣਾ, ਨਾ ਹੀ ਤੁਹਾਤੋਂ ਪੜ੍ਹ ਹੋਣਾ ਆ। ਅਗਰ ਤੁਸੀਂ ਇਨਵੈਸਟਡ ਹੋਵੋਗੇ ਜਿਹੜੀ ਚੀਜ਼ ਤੁਸੀਂ ਕਰ ਰਹੇ ਆ, ਤਾਂ ਹੀ ਤੁਹਾਡਾ ਵਧੀਆ ਹੋ ਪਾਊਗਾ।
ਅੱਜ ਨਗਰ ਪਿੰਡ ਮੌਲੀ ਦੇ ਵਿੱਚ ਇੱਕ ਖੁਸ਼ੀ ਦੀ ਲਹਿਰ ਹੈ। ਸਤਨਾਮ ਸਿੰਘ ਲੰਬੜਦਾਰ ਜੀ ਦੇ ਘਰ ਅਸੀਂ ਇਕੱਠੇ ਹੋਏ ਹਾਂ। ਸਰਦਾਰ ਇੰਦਰਜੀਤ ਸਿੰਘ ਜੀ ਦੀ ਬੇਟੀ ਸਿਮਰਜੀਤ ਕੌਰ, ਜੋ ਕਿ ਬਾਰ੍ਹਵਾਂ ਸਥਾਨ ਬਾਰ੍ਹਵੀਂ ਵਿੱਚੋਂ ਪੂਰੇ ਪੰਜਾਬ ਚੋਂ ਹਾਸਲ ਕਰਕੇ ਸਾਡੀ ਧੀ ਰਾਣੀ ਪਿੰਡ ਪਿੰਡ ਦਾ ਮਾਣ ਬਣੀ ਹੈ ਔਰ ਪਿੰਡ ਮੌਲੀ ਦੇ ਵਿੱਚ ਬਹੁਤ ਹੀ ਖੁਸ਼ੀ ਦੀ ਲਹਿਰ ਹੈ ਔਰ ਅਸੀਂ ਵਧਾਈਆਂ ਦੇਣ ਸਮੁੱਚੇ ਤੌਰ ਤੇ ਪੂਰਾ ਨਗਰ, ਪਿੰਡ ਦੇ ਮੋਹਤਬਰ ਸੱਜਣ, ਮੌਜੂਦਾ ਸਰਪੰਚ ਸਾਹਿਬ, ਸਾਬਕਾ ਸਰਪੰਚ ਸਾਹਿਬਾਨ, ਲੰਬੜਦਾਰ ਸਾਹਿਬਾਨ ਔਰ ਹੋਰ ਸ਼ਖਸੀਅਤਾਂ ਅੱਜ ਲੰਬੜਦਾਰ ਜੀ ਦੇ ਵਿਹੜੇ ਆਏ ਔਰ ਸਾਨੂੰ ਬਹੁਤ ਖੁਸ਼ੀ ਹੈ ਕਿ ਸਾਡੀ ਧੀ ਰਾਣੀ ਜਿੱਥੇ ਪਿੰਡ ਮੌਲੀ ਦਾ ਨਾਂ ਉੱਚਾ ਕੀਤਾ ਔਰ ਪੂਰੇ ਇਲਾਕੇ ਵਾਸਤੇ ਉਹ ਪ੍ਰੇਰਨਾ ਸਰੋਤ ਬਣੇ ਹੈ ਔਰ ਬੱਚਿਆਂ ਦੇ ਜਿਹੜੇ ਆ ਪ੍ਰੇਰਨਾ ਸਰੋਤ ਬਣੇ ਆ ਔਰ ਸਾਨੂੰ ਖੁਸ਼ੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਬੱਚੀ ਸਿਮਰਜੀਤ ਕੌਰ ਹੋਰ ਵੱਡੀਆਂ ਪੁਲਾਂਘਾਂ ਪੱਟ ਕੇ ਪਿੰਡ ਮੌਲੀ ਦਾ ਨਾਂ ਪੂਰੇ ਸੰਸਾਰ ਪੱਧਰ ਤੇ ਹੋਰ ਰੋਸ਼ਨ ਕਰੇ।